ਉਹ ਮੂੰਹ ਸੁੱਕੀ।
ਬੇ ਕਿੱਧਰ ਜਾਣਾ ਹੈ? ਵੱਡੀ ਤਾਂ ਕੀ ਰੰਗ ਦਿਖਾਊ, ਰੰਗ ਤਾਂ ਮੈਂ ਦਿਖਾਊ।
ਕੀ ਕਹੀ ਜਾਨੀ ਆ ਤੂੰ?
ਮੈਂ ਤੈਨੂੰ ਐਂ ਕਹਿੰਦੀ ਸੀ, ਆ ਵੱਡੀ ਦੇ ਭਾਈ ਦਾ ਵਿਆਹ ਆ ਰਿਹਾਗਾ।
ਅੱਛਾ।
ਹਾਂ।
ਵਧੀਆ ਗੱਲ ਹੈ ਫਿਰ ਤਾਂ ਚੱਲ।
ਤੂੰ ਕਾਹਤੋਂ ਖੁਸ਼ ਹੁੰਨਾ ਹੈ?
ਹਾਂ, ਹੋਰ।
ਆਪਾਂ ਨੂੰ ਪਤਾ ਨਹੀਂ ਅਗਲੇ ਬੁਲਾਉਣਗੇ ਕਿ ਨਾ। ਮੇਰੀ ਗੱਲ ਸੁਣ ਲੈ, ਬਾਪੂ ਤੋਂ 2.5 ਲੱਖ ਰੁਪਇਆ ਮੰਗ ਰਿਹਾਗਾ ਆ ਵੱਡਾ।
2.5 ਲੱਖ?
ਹਾਂ।
ਫਿਰ ਦੇ ਦੂਗਾ ਬਾਪੂ, ਆਏ ਤਾਂ ਬਾਪੂ ਤਾਂ ਕੀ ਕਹਿੰਦਾ ਵਿਚਾਰਾ।
ਤੇ ਤੂੰ ਵੀ ਮੰਗ ਲੈ।
ਮੈਂ ਕਾਹਦਾ ਮੰਗੂਗਾ?
ਤੂੰ ਐਂ ਕਹਦੇ, ਕਹਦੇ ਮੇਰੀ ਸਾਲੀ ਦਾ ਵਿਆਹ, ਉਹ ਵੀ ਤਾਂ ਬੈਠੀ ਆ ਉਹ।
ਸਾਲੀ ਦਾ ਵਿਆਹ? ਉਹ ਤਾਂ ਛੱਡੀ ਹੋਈ ਆ।
ਵੇ ਛੱਡੀ ਹੋਈ ਆ ਚਾਹੇ ਫੜੀ ਹੋਈ ਐ, ਤੂੰ ਤਾਂ ਬਹਾਨਾ ਹੀ ਲਾਉਣਾ। ਨਾਲੇ ਉਹਨਾਂ ਨੂੰ ਕੀ ਪਤਾ, ਕਹਿ ਦਾਂਗੇ ਭਾਈ ਹਾਂ ਵਿਆਹ ਰੱਖਿਆ ਹੋਇਆ ਉਹਦਾ, ਸਾਨੂੰ ਰਿਸ਼ਤਾ ਤੇ ਆ ਗਿਆ।
ਉਹ ਯਾਰ ਮੈਂ ਬਾਪੂ ਨੂੰ ਝੂਠ ਕਿਵੇਂ ਬੋਲੂਗਾ? ਨਾਲੇ ਬਾਪੂ ਮੈਨੂੰ ਦੇ ਦੂਗਾ ਪੈਸੇ?
ਕਿਉਂ, ਤੂੰ ਉਹਦਾ ਮੁੰਡਾ ਨਹੀਂ ਹੈਗਾ, ਗੋਦ ਲਿਆ ਹੋਇਆਗਾ? ਜਦੋਂ ਵੱਡੇ ਨੂੰ ਪੈਸੇ ਦੇ ਸਕਦਾ, ਤੈਨੂੰ ਕਿਉਂ ਨਹੀਂ ਦੇ ਸਕਦਾ? ਚੁੱਪਚਾਪ ਪੈਸੇ ਮੰਗ ਲਾ ਤੂੰ, ਨਹੀਂ ਦੇਖ ਲੈ ਬੇਲਾ ਹੱਥ ਚੋਂ ਲੰਘ ਜੂ ਆਪਣੇ।
ਮੈਂ ਕਿਹੜੇ ਮੂੰਹ ਨਾਲ ਪੈਸੇ ਮੰਗੂਗਾ?
ਹਾਂ ਹਾਂ, ਬਥਾੜੇ ਨਾਲ, ਸੋਹਣੀ ਸੂਰਤ ਨਾਲ, ਇਹਦੇ ਨਾਲ ਮੰਗੇਗਾ, ਹੋਰ ਕਿਵੇਂ ਮੰਗੇਗਾ?
ਚਲ ਕੋਈ ਨਾ, ਪੁੱਛਦਾ ਬਾਪੂ ਜੇ ਦਊਗਾ ਪੈਸੇ।
ਬਸ ਰਹਿਣ ਦੇ, ਜਦੋਂ ਤੂੰ ਨੰਨਾ ਪਾਈ ਦਿੱਤਾ ਕਿ ਮੈਂ ਕਿਹੜੇ ਬੂਥੇ ਨਾਲ ਮੰਗੂਗਾ ਪੈਸੇ, ਤੂੰ ਰਹਿਣ ਦੇ, ਮੈਂ ਕਰਦੀ ਹਾਂ ਗੱਲ, ਮੈਨੂੰ ਦਿਖਾਉਣਾ ਹੀ ਪਊਗਾ ਆਪਦਾ ਰੰਗ।
ਉਹ ਕਾਹਨੂੰ ਯਾਰ, ਪਤਾ ਕੀ ਆ, ਤੂੰ ਉੱਥੇ
ਤੂੰ ਛੱਡ, ਮੇਰੀ ਗੱਲ ਸੁਣ ਲੈ, ਤੂੰ ਚੁੱਪਚਾਪ ਨਾ ਮੇਰੇ ਪਿੱਛੇ ਆ ਜਾ, ਮੈਂ ਮੰਗਦੀ ਆ ਪੈਸੇ।
ਪਹਿਲੇ ਮੇਰੀ ਗੱਲ ਤਾਂ ਸੁਣ ਲੈ, ਉੱਥੇ ਵੱਡੀ ਵੀ ਆਈ ਹੋਊਗੀ, ਦੋ ਜਣੀਆਂ ਲੜ ਪਊਗੇ, ਘਰ 'ਚ ਕਲੇਸ਼ ਪਊਗਾ, ਮਸਾਂ ਤਾਂ ਸੁੱਖ ਸ਼ਾਂਤੀ ਆਈ ਆ, ਤੂੰ ਰਹਿਣ ਤੇ ਮੈਂ ਜਾਨਾ।
ਬੇ ਤੂੰ ਛੱਡ ਮੇਰੀ ਬਾਂਹ, ਤੂੰ ਨਾ ਚੁੱਪਚਾਪ ਮੇਰੇ ਮਗਰ ਆ ਜਾ, ਮੈਂ ਨਹੀਂ ਦੇਖਦੀ ਹੈਗੀ ਚਾਹੇ ਵੱਡੀ ਹੈ ਛੋਟੀ, ਮਾਤਾ ਧਰਤੀ ਨਾ ਮਾਰੂ ਚੜਾ ਕੇ, ਆ ਜਾ ਫਿਰ ਮਗਰ।
ਅੱਛਾ।
ਹਾਂ, ਕਿਵੇਂ ਬਲਾ ਪੈ ਦੀਆਂ ਹੱਥ ਲਾਉਣਾ?
ਗੱਲ ਜੀ ਕਰਨੀ ਸੀ ਇੱਕ ਤੁਹਾਡੇ ਨਾਲ।
ਦੱਸ।
ਉਹ ਸਿੰਦਰ ਦੇ ਭਾਈ ਦਾ ਵਿਆਹ ਆ ਗਿਆ।
ਅੱਛਾ।
ਪੈਸੇ ਚਾਹੀਦੇ ਤੇ ਥੋੜ੍ਹੇ ਜਿਹੇ।
ਤੇ ਇੰਨੇ ਕੁ ਤਾਂ ਤੇਰੇ ਕੋਲੇ ਹੋਣਗੇ ਜਾਂ ਸਿੰਦਰ ਕੋਲੇ ਪਏ ਹੋਣਗੇ।
ਇੰਨੇ ਕੁ ਨਾਲ ਨਹੀਂ ਬਾਪੂ ਕੰਮ ਚੱਲਦਾ।
ਕਿੰਨੇ ਕੁ ਚਾਹੀਦੇ ਆ?
ਉਹ ਬਾਪੂ ਜੀ।
ਬਾਪੂ ਜੀ, ਮੈਂ ਦੱਸਦੀ ਆ, ਇਹਨੂੰ ਨਹੀਂ ਪਤਾ ਇੰਨਾ।
ਹਾਂ। ਹਾਂ।
ਬਸ ਆਹੀ 2.5 ਲੱਖ ਹੀ ਚਾਹੀਦਾ, ਜ਼ਿਆਦੇ ਨਹੀਂ।
2.5 ਲੱਖ?
ਹਾਂ ਹਾਂ।
ਉਹ ਭਾਈ ਬੀਬਾ, ਵਿਆਹ ਜਾਣਾ ਹੈਗਾ, 2.5 ਲੱਖ ਮਾੜਾ ਜਿਹਾ ਸੰਭਲ ਕੇ ਚੱਲੋ। ਇੰਨਾ ਇਹ ਠੀਕ ਹੈ ਵੀ ਲੀੜਾ ਲੱਤਾ ਆਪਣਾ ਫਰਜ਼ ਹੈ ਬਣਾਉਣ ਦਾ।
ਨਹੀਂ ਬਾਪੂ ਜੀ, ਵਿਆਹ ਜਾਣਾ ਹੈ, ਤਾਂ ਹੀ 2.5 ਲੱਖ ਮੰਗਿਆਗਾ। ਹੁਣ ਸੋਨੂੰ ਵੀ ਪਤਾ ਬਾਪੂ ਜੀ, ਹੁਣ ਅਸੀਂ ਖਾਲੀ ਹੱਥ ਵਗ ਜਾਂਗੇ, ਕੀ ਕਹਿਣਗੇ ਸਰੀਕੇ ਕਬੀਲੇ ਵਾਲੇ? ਨਾਲੇ ਉੱਥੇ ਜਾ ਕੇ ਤਾਂ ਬਾਪੂ ਜੀ ਸੋਡਾ ਹੀ ਬੋਦਾ ਉੱਚਾ ਹੋਊਗਾ, ਐਂ ਕਹਿਣਗੇ ਵੀ ਹਾਂ ਹਾਂ, ਆਹ ਦੇਖ ਲੈ ਸਿੰਦਰੋ ਦੇ ਸਹੁਰਿਆਂ ਨੇ ਕੀ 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 ਸਮਾਨ ਦਿੱਤਾ ਇਹਨਾਂ ਨੂੰ ਵਿਆਹ ਵਿੱਚ ਆਉਣ ਵਾਸਤੇ ਨੇ। ਨੱਕ ਬਾਪੂ ਜੀ ਸੋਡਾ ਹੀ ਵੱਡਾ ਹੋ, ਸਾਡਾ ਨਹੀਂ ਹੋਣਾ। ਮੈਂ ਤਾਂ ਤੁਹਾਡੀ ਇੱਜ਼ਤ ਕਰਕੇ ਕਹਿਣੀ ਆ, ਅੱਗੇ ਤੁਹਾਡੀ ਮਰਜ਼ੀ ਏ। ਕਹਿ ਦੇ ਨਾ ਤੂੰ ਬਾਪੂ ਨੂੰ 2.5 ਲੱਖ।
ਬਾਪੂ, ਉਹ ਇਸ ਤਰ੍ਹਾਂ ਇਹ ਐਂ ਕਹਿੰਦੀ ਤੀ ਸਿੰਦਰ, ਕਹਿੰਦੀ ਵੀ ਇੱਕ ਟੋਂਬੀ ਪਾਉਣੀ ਆ, ਤੂੰ ਦੇ ਦੇ ਯਾਰ 2.5 ਲੱਖ ਰੁਪਈਆ। ਕਿਉਂ?
ਬਾਪੂ ਜੀ, 2.5 ਲੱਖ ਸਾਨੂੰ ਚਾਹੀਦਾ ਹੈ।
ਉਹ ਤੁਹਾਡਾ ਭਲਾ ਹੋ ਜੇ।
ਹਾਂ ਬਾਪੂ ਜੀ, ਮਨਜੀਤ ਦੀ ਭੈਣ ਦਾ ਵਿਆਹ ਆ ਗਿਆ ਨਾ।
ਹਾਂ ਬਾਪੂ ਜੀ।
ਤੇ ਉਹ ਵਿਆਹੀ ਤਾਂ ਸੀ ਪਹਿਲਾਂ।
ਲੈ, ਦੋ ਵਾਰੀ ਵਿਆਹਤੀ ਬਾਪੂ ਜੀ ਪਹਿਲਾਂ ਉਹ, ਹੁਣ ਮੈਨੂੰ ਲੱਗਦਾ ਤੀਜੀ ਵਾਰੀ ਹੈ ਹੁਣ।
ਹਾਂ।
ਨਹੀਂ ਫੇਰ ਕੀ ਹੋ ਗਿਆ, ਮੇਰੇ ਪਿੰਡ ਵਾਲੇ ਬਾਪੂ ਨੂੰ ਰਿਸ਼ਤਾ ਵਧੀਆ ਮਿਲ ਗਿਆ ਕਿਤੋਂ, ਅਸੀਂ ਕਰਤਾ ਬਸ ਪੱਕਾ।
ਅੱਛਾ।
ਹਾਂ, ਤੂੰ ਕਾਹਤੋਂ ਨੰਨੇ ਪਾਉਣੀ ਹੈ ਵਿੱਚ?
ਨਾ ਨੰਨੇ ਨਹੀਂ ਮੈਂ ਪਾਉਂਦੀ, ਮੈਂ ਤਾਂ ਕਿ ਮੈਂ ਦੋ ਵਾਰ ਤਾਂ ਪਹਿਲਾਂ ਵਿਆਹ ਤੀ, ਹੁਣ ਤੀਜੀ ਵਾਰੀ ਹੋਰ, ਜੇ ਚੌਥੀ ਵਾਰੀ ਫੇਰ ਰਿਸ਼ਤਾ ਵਧੀਆ ਮਿਲ ਗਿਆ ਫਿਰ ਚੌਥੀ ਵਾਰੀ ਵੀ ਵਿਆਹ ਦੋਗੇ?
ਲੈ ਕਮਾਲ ਹੋ ਗਈ ਤੇਰੀ, ਮੁਰਦਾ ਬੋਲੂ ਕੱਫਣ ਪਾੜੂ।
ਉਹ
ਮੈਂ ਤਾਂ ਚੰਗੀ ਗੱਲ ਕਰੀ ਐ, ਚੰਗਾ ਕਾਰੋਬਾਰ ਮਿਲ ਜੂ।
ਨਹੀਂ, ਉਹ ਭਾਈ ਤੁਸੀਂ ਨਾ ਲੜੋ, ਤੁਸੀਂ ਨਾ ਲੜੋ, ਆਪਾਂ ਕਰਦੇ ਹਾਂ ਕੋਈ, ਸੋਚਦੇ ਹਾਂ ਕਿ ਕੋਈ।
ਚੰਗਾ ਬਸ।
ਬਾਪੂ ਦੀ ਸੁਣ ਲਓ ਤੁਸੀਂ ਪਹਿਲਾਂ।
ਬਾਪੂ ਜੀ ਸੋਚਣ ਵਾਲੀ ਗੱਲ ਨਹੀਂ ਹੈਗੀ, ਸਾਨੂੰ ਤਾਂ ਹੁਣੇ ਫੋਨ ਆਇਆ ਸੀ ਤਾਂ ਜਾਣਾ ਬਸ 5-7 ਦਿਨਾਂ ਚ।
ਉਹ ਕਹਿੰਦੇ ਬਸ ਚੁੰਨੀ ਚੜਾਵਾ ਹੀ ਕਰ ਦਾਂਗੇ ਬਾਪੂ ਜੀ। ਹਾਂ ਬਾਪੂ ਜੀ, ਚੁੰਨੀ ਚੜਾਵਾ ਕਰਨਾ ਪੈਲਸ 'ਚ।
ਚੜਾਵਾ ਕਿਉਂ ਕਹਿਣਾ? ਹਾਂ ਬਾਪੂ ਜੀ ਪੈਲਸ ਚ ਕਰਨਗੇ।
ਦੇ ਦੇ ਦੋ 2.5 ਲੱਖ ਰੁਪਿਆ।
ਮੇਰੇ ਬਾਪੂ ਨੇ ਕਿਹਾ ਚਾਹੇ ਤੀਜੀ ਵਾਰ ਕਰਨਾ ਕੁੜੀ ਦਾ ਵਿਆਹ, ਪਰ ਧੂਮ ਧਾਮ ਨਾਲ ਪੈਲਸਾਂ 'ਚ ਕਰਾਂਗੇ।
ਹਾਂ ਹਾਂ ਬਾਪੂ ਜੀ, ਇਹਨਾਂ ਦਾ ਤਾਂ ਉਹ ਕੰਮ ਹੋ ਗਿਆ, ਕੁੱਲੀ 'ਚ ਭਾਵੇਂ ਕੱਖ ਨਾ ਰਹੇ ਪਰ ਪਿੰਡ 'ਚ ਮੜਕ ਨਾਲ ਰਹਿਣਾ। ਬੋਲ ਪਏ ਕੁਛ।
ਓਏ ਗੱਲ ਸੁਣ ਲਓ ਮੇਰੀ ਯਾਰ, ਪਹਿਲਾਂ ਮੈਨੂੰ ਤਾਂ 2.5 ਲੱਖ ਲੈਣ ਦੇ, ਤੁਸੀਂ ਆਪਦਾ ਜੱਕਾ ਜੋੜ ਕੇ ਬਹਿ ਗਏ, ਇੱਧਰੋਂ ਇਹ ਨਹੀਂ ਹਟਦੀ ਕਿ ਬਾਪੂ ਦੇ ਦੇ ਯਾਰ, ਕਿਉਂ ਐ ਕਰਦਾ?
ਉਹ ਯਾਰ ਤੁਸੀਂ ਚੌੜ ਚਪੱਟ ਕਰੋਗੇ, ਘਰ ਆਪਦਾ ਘਰ ਦੇਖ ਕੇ ਚੱਲੀਦਾ ਹੁੰਦਾ। ਹੁਣ ਢਾਈ ਉਹ ਮੰਗੀ ਜਾਂਦੇ ਆ, ਢਾਈ ਉਹ ਮੰਗੀ ਜਾਂਦੇ ਹੈਗੇ, ਗਾਂਹ ਆੜ੍ਹਤੀਆ ਪਤਾ ਨਹੀਂ ਦੇਊ ਨਾ ਦੇਊ।
ਉਹ ਫਿਰ ਇਹ ਕਹਿੰਦੀ ਟੂੰ ਪਾਉਣੀ ਆ, ਇਹ ਕਹਿੰਦੀ ਐ।
ਬਾਪੂ ਜੀ ਟੂਮ ਤਾਂ ਸਾਨੂੰ ਵੀ ਪਾਉਣੀ ਪਊਗੀ, ਨਾਲੇ ਇਹਨਾਂ ਤੇ ਹਜੇ ਵਿਆਹ 'ਚ ਟਾਈਮ ਪਿਆ, ਸਾਡੇ ਤਾਂ ਰਹਿ ਗਿਆ 10 ਕੁ ਦਿਨ, ਪਹਿਲਾਂ ਸਾਨੂੰ ਦੇ ਦਿਓ 2.5 ਲੱਖ।
ਨਾਲੇ ਬਾਪੂ ਗੱਲ ਨਹੀਂ ਸੁਣਦਾ, ਉਹ ਤਾਂ ਤੂੰ ਉਹਦੀ ਕਹਿੰਦਾ ਸੀ ਮੁੰਡੇ ਨੂੰ ਕੜਾ ਪਾ ਦੇ, ਉਹਨਾਂ ਵੀ ਤਾਂ ਕੜਾ ਪਾਈ ਸੀ, ਉਹ ਵੀ ਬੰਦੇ ਹੀ ਨੇ।
ਹਾਂ ਹਾਂ।
ਹੋਰ ਹੋਰ ਬਾਪੂ ਜੀ, ਪਹਿਲ ਪਰੌਠੀ ਦਾ ਜੀਜਾ ਨਾ, ਤਾਂ ਕਰਕੇ ਛਾਂਪ ਪਾਊਗੀ, ਨਾਲੇ ਇਧਰੋਂ ਫਿਰ ਮੇਰੀ ਭਰਜਾਈ ਨੂੰ ਵੀ ਮੂੰਹ ਦਿਖਾਈ ਦੀ ਛਾਂਪ ਵੀ ਤਾਂ ਮੈਂ ਹੀ ਪਾਉਣੀ ਹੈਗੀ।
ਹੋਰ ਬਾਪੂ ਬੋਲ ਪਾ ਕੁਛ।
ਉਹ ਬੋਲਦੇ ਹੀ ਆ ਭਾਈ, ਤੁਹਾਡੇ ਨਾਲ ਹੀ ਹੈ, ਜਿਵੇਂ ਹੁਣ ਦੇਖ ਲਓ ਸਾਰੇ ਪਰਿਵਾਰ ਦੀ ਰਾਏ ਹੈਗੀ ਗੱਲ।
ਬਾਪੂ ਨੇ ਕਹਿਤੀ ਹਾਂ ਕਰਤੀ, ਬਾਪੂ ਕਹਿੰਦਾ ਪੈਸੇ ਲੈ
ਹਾਂ ਕਰ।
ਬਾਪੂ ਜੀ
ਲਓ।
ਹਾਂ ਬਾਪੂ,
ਸਾਡੇ ਕੰਨੀ ਵੀ ਹਾਂ ਹੈ।
ਕੋਈ ਨੀ, ਕੋਈ ਨੀ ਭਾਈ, ਕਰਾਂਗੇ ਕੁਛ ਨਾ ਕੁਛ।
ਹਾਂ ਬਾਪੂ।
ਠੀਕ ਹੈ ਬਾਪੂ ਜੀ, ਪਹਿਲਾਂ ਸਾਨੂੰ ਦੇ ਦਿਓ, ਅਸੀਂ ਜਾਣਾ ਫਿਰ ਤਿਆਰੀਆਂ ਕਰਨੀਆਂ।
ਤੁਸੀਂ ਯਾਰ ਰੌਲਾ ਕਿਉਂ ਪਾਉਂਦੇ ਹੋ? ਪਹਿਲਾਂ ਬਾਪੂ ਨੂੰ ਆੜਤੀ ਕੋਲੇ ਤਾਂ ਜਾਇਆ ਹੁਣ ਤੋਂ।
ਬਈ ਕੋਈ ਨਾ, ਸਾਡਾ ਤਾਂ ਜ਼ਰੂਰੀ ਹੈ ਨਾ, ਫਿਰ ਤੁਹਾਡੇ ਬਿਨਾਂ ਤਾਂ ਆੜ੍ਹਤੀਏ ਹੋਰ ਬਣ ਜਾਣਗੇ, ਪਹਿਲਾਂ ਸਾਨੂੰ ਦੇ ਦਿੰਦੇ ਪੈਸੇ।
ਉਹ ਬੀਬਾ ਮੇਰੀ ਕੋਈ ਜੇਬ 'ਚ ਨਹੀਂ ਪਏ, ਮੈਨੂੰ ਜਾਇਆ ਆਉਣ ਦਿਓ, ਇਹ ਸੁੰਘਿਆ ਆਉਣ ਦਿਓ ਲਾਲੇ ਦਾ, ਜਿਵੇਂ ਕਹੂਗਾ ਆ ਕੇ ਮੈਂ ਤੁਹਾਨੂੰ ਦੱਸ ਦਿੰਦਾ ਉਵੇਂ ਜਿਵੇਂ ਕਰਾਂਗੇ ਕੁਛ ਨਾ ਕੁਛ, ਮੈਂ ਸਾਰਾ ਜ਼ੋਰ ਲਾਊਂਗਾ।
ਨਾ। ਹਾਂ, ਨਾਲੇ ਜੇ ਮਿਲੇ ਢਾਈ ਫਿਰ ਉਹਦੇ ਵਿੱਚੋਂ ਅੱਧਾ ਅੱਧ ਕਰਨਾ ਪਊਗਾ, ਸਵਾ ਸਵਾ ਕਰਨਾ ਪਊਗਾ।
ਤੂੰ ਐਂ ਕਾਹਤੋਂ ਬੋਲੀ ਜਾਣਾ ਬਈ, ਪੰਜ ਲੈ ਕੇ ਆਊਗਾ ਬਾਪੂ
ਉਹ ਜੇ ਨਾ
ਉਹ ਲਿਆਓ,
ਭਾਈ ਤੇਰੇ ਵਾਸਤੇ ਲਿਆਊ।
ਮਿਲੇ ਮੈਂ ਤਾਂ ਤਾਂ ਕਹਿਣਾ।
ਮਿਲੂਗਾ।
ਨੰਨਾ ਪਾਉਂਦੇ ਨੇ ਤਾਂ ਹੀ ਤਾਂ ਇਹਨਾਂ ਦੇ ਕੰਮ ਨਹੀਂ ਪੂਰ ਚੜਦੇ, ਕਦੇ ਨਹੀਂ ਬੋਲੇ ਹੈਗੇ ਵਧੀਆ ਇਹ।
ਤੁਹਾਡੇ ਦਾ ਕੰਮ ਡੁੱਬਦੇ ਡੁੱਬਦਾ ਨਾਲ ਸਾਡਾ ਡੁਬੋ।
ਲੈ
ਆਹੋ।
ਉਹ ਨਹੀਂ ਦਬਾਉਂਦੇ, ਨਹੀਂ ਦਬਾਉਂਦੇ ਆਪਾਂ, ਜਿਵੇਂ ਵੀ ਹੋਇਆ।
ਹੋਰ ਤਾਂ ਮਾਰ ਮਾਰ ਠੁੰਮ ਨੇ ਬਣਾਈ। ਹੁਣ ਬੋਲ ਪਾ, ਬੋਲ ਪਾ,
ਤੂੰ ਬੋਲ, ਤੂੰ ਕਹਿ ਵੀ ਢਾਈ ਮੈਂ ਲੈਣਾ, ਢਾਈ ਉਹਨਾਂ ਨੂੰ ਦੇ।
ਕਹਿ ਤਾਂ ਰੱਤਾ ਮੈਂ ਹੁਣ।
ਹਾਂ ਤੂੰ ਤਾਂ ਢਾਈ 14 ਦਾ ਬਣਦਾ ਫਿਰਦਾ ਹੈਗਾ।
ਹਾਂ ਸਮਝਾ ਭਾਬੀ ਤੂੰ ਇਹਨੂੰ।
ਉਹ ਮੈਂ ਤਾਂ ਐਂ ਕਹਿ ਰਿਹਾ, ਮੈਂ ਪਹਿਲਾਂ ਬਾਪੂ ਨੂੰ ਆੜਤੀ ਕੋਲੇ ਜਾ ਤਾਂ ਆਉਣ ਦੋ, ਪਹਿਲੀ ਕਿਉਂ ਰੌਲਾ ਪਾਈ ਜਾਂਦੇ ਹੋ?
ਉਹ ਆਦੇ ਹੁੰਦੇ ਆ ਨਾ ਯਾਰ ਵੀ ਸੂਤ ਨਾ ਪਤਾ ਨਾ ਜਲਾਹੇ ਨਾਲ ਠੈਂਗੋ ਠੈਂਗੀ।
ਬਸ।
ਹਜੇ ਮੈਨੂੰ ਜਾਤਾ ਹੁਣ ਦਿਓ, ਆ ਕੇ ਕਰਦੇ ਆਪਾਂ, ਕੋਈ ਨਹੀਂ ਸਾਰੀ ਰਹਿ
ਬਾਪੂ ਜੀ ਜਦੋਂ ਪੈਸਾ ਆ ਗਿਆ ਸੂਤ ਪਤਾਣ ਵੀ ਆਜੂ, ਸਾਰਾ ਕੁਝ ਹੀ ਆਜੂ।
ਬਾਪੂ ਮੈਂ ਤੇ ਬਾਈ ਤੇਰੇ ਨਾਲ ਹੀ ਚੱਲਦੇ ਆ ਆੜਤੀਏ ਦੇ ਬਾਈ।
ਉਹ ਕਿਤੇ ਐ ਨਾ ਹੋਵੇ ਮੂਹਰੋਂ ਪੈਸੇ ਨਾ ਮਿਲੇ ਤੇ ਸੂਤ ਪਤਾਨ ਦੀ ਬਜਾਏ ਇੱਥੇ ਜੂਤ ਪਤਾਨ ਹੁੰਦਾ ਫਿਰੇ।
ਪੈਸੇ ਫੜ ਲਿਆ ਮੈਂ।
ਇਹਨਾਂ ਨੂੰ ਤਾਂ ਮਾੜੇ ਪੈੜਿਆਂ ਨੂੰ ਬਾਪੂ ਲੈ ਕੇ ਵੀ ਨਾ ਜਾਈ, ਬਾਪੂ ਤੂੰ ਇਕੱਲੇ ਹੀ ਵਗ ਜਾ। ਜੇ ਬਾਪੂ ਜੇ ਤੂੰ ਬਾਹਲਾ ਕਹਿਣਾ ਹੈ, ਤਾਂ ਅਸੀਂ ਦੋਹੇ ਜੀ ਵਗ ਜਾਂਦੇ ਹਾਂ ਤੇਰੇ ਨਾਲ।
ਹਾਂ ਬਾਪੂ, 2.5 ਲੱਖ ਰੁਪਇਆ ਲੈ ਕੇ ਮੁੜ ਆਵਾਂਗੇ ਵਾਪਸ ਅਸੀਂ।
ਆਹੋ, ਤੁਹਾਡਾ ਮੂੰਹ ਬਾਹਲਾ ਸੋਹਣਾ ਹੈ ਨਾ ਵੀ ਬਾਪੂ ਨਾਲ ਅਸੀਂ ਵਗ ਜਾਈਏ। ਬਾਪੂ ਜੀ, ਅਸੀਂ ਚੱਲਾਂਗੇ ਤੁਹਾਡੇ ਨਾਲ। ਖੜੋ ਇੱਧਰ ਆ, ਮੇਰੀ ਗੱਲ ਸੁਣ ਮਾੜੀ ਜੀ।
ਆ ਰਿਹਾ ਬਾਪੂ ਮੈਂ।
ਤੁਰ ਪੈ ਹੁਣ।
ਆ ਜਾ ਹੁਣ, ਮੈਂ ਕਿਹੜਾ ਨਹੀਂ ਤੁਰ ਰਿਹਾ।
ਇੱਧਰ ਆ ਬੇ, ਮੇਰੀ ਗੱਲ ਸੁਣ ਮਾੜੀ ਜੀ। ਵੇ ਚੱਲ
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਹੈ, ਆਪਦੇ ਟੱਬਰਾਂ ਮਗਰ ਲੱਗੇ ਹੈ ਕਿ ਇਹਨਾਂ ਦੀ ਮੱਤ ਨੂੰ ਹੀ ਕੁਛ ਹੋ ਗਿਆ। 2.5-2.5 ਲੱਖ ਰੁਪਈਆ ਐ ਮੰਗੀ ਜਾਂਦੇ ਆ ਜਿਵੇਂ ਉੱਥੋਂ ਬੇਰੀਆਂ ਨਾਲੋਂ ਤੋੜ ਲਿਆਉਣੇ ਹੁੰਦੇ ਆ। ਉੱਪਰ ਲੋਕੋ, ਪੈਸਾ ਬਣਦਾ ਬਹੁਤ ਔਖਾ ਹੈ। ਲਾ ਤਾਂ ਜਦੋਂ ਮਰਜ਼ੀ ਲਓ, ਗੁਰਛੜੇ ਤਾਂ ਜਦੋਂ ਮਰਜ਼ੀ ਉਡਾ ਲਓ, ਇਹ ਬਣਾਉਂਦਾ ਬਹੁਤ ਔਖਾ ਹੈਗਾ। ਤੁਸੀਂ ਉਹਨਾਂ ਦੇ ਮਗਰ ਲੱਗ ਕੇ, ਹਾਂ ਠੀਕ ਹੈ, ਵਿਆਹ ਮੁਕਲਾਵੇ ਵੇਖੇ ਹੱਥੋਂ ਪਾਈ ਆਹ ਤਾਂ ਕਦੇ ਨਹੀਂ ਦੇਖੀ। ਤੁਸੀਂ ਰਾਹ ਰਾਹ ਫਿਰਦਾ ਜਾਓ, ਸਾਰੀ ਦੁਨੀਆ ਹੀ ਜਾਂਦੀ ਹੈਗੀ। ਜੋ ਲੈਣ ਦੇਣ ਬਣਦਾ, ਜੋ ਆਪਣਾ ਹੱਕ ਹੈ ਉਹ ਦਿਓ ਲਓ। ਮੈਂ ਕਰਦਾ ਕੁਛ, ਐ ਨਹੀਂ ਡੰਗ ਲੈਣਾ, ਨਾ ਹੀ ਐ ਘਰ ਚੱਲਦੇ ਹੁੰਦੇ ਨਾ। ਕਰਦਾ ਮੈਂ ਕੁਛ ਇਹਨਾਂ ਨਾਲ ਬੈਠ ਕੇ, ਕੱਲਿਆਂ ਨਾਲ ਗੱਲ ਕਰਦਾ, ਬਹੂਆਂ ਨੂੰ ਮਾੜਾ ਜਿਹਾ ਪਾਸੇ ਕਰਕੇ ਨਾ ਕੱਲਿਆਂ ਨਾਲ ਕਰਦਾ ਗੱਲ।
ਇੱਧਰ ਮਾਰ ਮਾੜਾ ਜਿਹਾ ਪਾਸਾ।
ਨਹੀਂ, ਮੈਨੂੰ ਨਹੀਂ ਲੱਗਦਾ ਵੀ ਬਾਪੂ ਆਪਾਂ ਨੂੰ ਪੈਸੇ ਦਊਗਾ।
ਹਾਂ,
ਇਹ ਤਾਂ ਢਾਈ ਕੌਡੀਆਂ ਨਹੀਂ ਦਿੰਦਾ, 2.5 ਲੱਖ ਕਿੱਥੋਂ ਦੇ ਦਊਗਾ?
ਤੈਨੂੰ ਕਾਹਤੋਂ ਲੱਗਦਾ?
ਓਏ ਹੋਰ ਯਾਰ, ਲੱਗਦੀ ਐ।
ਕਿਹੜੀ ਗੱਲ ਤੋਂ ਲੱਗਦਾ ਹੈ?
ਉਹ ਮੇਰੀ ਗੱਲ ਤਾਂ ਸੁਣ ਲੈ, ਜੇ ਤਾਂ ਆਪਾਂ ਦੋ ਜਣੇ ਇਕੱਲੇ ਜਣੇ ਜਾਂਦੇ, ਬਾਪੂ ਨੂੰ ਵੜਿਆ ਕੇ ਜੇ ਕਹਿੰਦੇ ਵੀ 2.5 ਲੱਖ ਦੇ ਦੇ, ਉਹਦੀ ਦੇ ਦਿੰਦਾ। ਉੱਤੋਂ ਤਾਂ ਆ ਕੇ ਉਹ ਖੜ ਗਏ।
ਗੱਲ ਤਾਂ ਪੱਕੀ ਹੈ, ਤਾਂ ਪੁੱਠ ਪਰ ਇੰਨੇ ਚੰਦਰੇ ਨੇ, ਇੰਨੇ ਚੰਦਰੇ ਨੇ ਨਾ, ਛੱਡ ਹੀ ਦੇ ਗੱਲ।
ਹੋਰ
ਤੇ ਮੇਰੇ ਦਿਮਾਗ 'ਚ ਇੱਕ ਸਕੀਮ ਆਈ ਹੈ।
ਮੈਂ ਕਿਹੜੀ?
ਮੈਂ ਐਂ ਕਹਿੰਦੀ ਸੀ, ਆਪਾਂ ਬਾਪੂ ਦੀ ਸੇਵਾ ਨਾ ਕਰਨ ਲੱਗ ਜਾਈਏ, ਰੋਟੀ ਪਾਣੀ ਵਧੀਆ ਦਿਆ ਕਰੀਏ, ਨਾਲੇ ਦਿਆ ਕਰਕੇ ਉਹਦੇ ਮਨਪਸੰਦ ਦੀ ਚੀਜ਼ ਬਣਾ ਕੇ ਨਾ ਕੱਪੜਾ ਲੀੜਾ ਧੋਇਆ ਕਰਾਂ ਮੈਂ। ਨਾਲੇ ਜੇ ਬਾਪੂ ਨੂੰ ਖਾਣ ਪੀਣ ਨੂੰ ਵਧੀਆ ਮਿਲਣ ਲੱਗ ਗਿਆ, ਹੰਡਾਉਣ ਨੂੰ ਵਧੀਆ ਮਿਲਣ ਲੱਗ ਗਿਆ, ਬਾਪੂ ਤਾਂ ਖੁਸ਼ ਹੋ ਜੂ, ਆਪਣਾ 2.5 ਲੱਖ ਪੱਕਾ।
ਨਹੀਂ ਸੱਚੀ, ਨਹੀਂ ਸੱਚੀ, ਜਮੀ ਸੇਮ ਆਹੀ ਗੱਲ ਨਾ ਮੇਰੇ ਦਿਮਾਗ 'ਚ ਹੁਣੀ ਆਈ ਥੀ।
ਸੱਤ ਚੁੱਲ੍ਹਿਆਂ ਦੀ ਸਵਾਹ ਨਾ, ਪਹਿਲਾਂ ਮੇਰੇ ਦਿਮਾਗ 'ਚ ਆਉਂਦੀ ਆ, ਫੇਰ ਹੀ ਤੇਰਾ ਦਿਮਾਗ ਕਿਉਂ ਕੰਮ ਕਰਦਾ? ਪਹਿਲਾਂ ਕਿਉਂ ਨਹੀਂ ਕਰਦਾ ਜਾਏ ਖਣੇ ਦਾ?
ਉਹ ਮੈਂ ਵੀ ਐਂ ਕਹਿੰਦਾ ਸੀ ਕਿ ਵੀ ਬਾਪੂ ਦੀ ਸੇਵਾ ਕਰੀਏ।
ਹਾਂ, ਤੂੰ ਤਾਂ ਬਹੁਤ ਕੁਛ ਕਹਿਣਾ, ਆਇਆ ਤਾਂ ਮੇਰੇ ਦਿਮਾਗ 'ਚ ਆਹੀ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣੀ ਹੈ, ਸ਼ਹਿਰ ਵਗ ਜਾ, 1 ਕਿਲੋ ਤਾਂ ਬਾਪੂ ਵਾਸਤੇ ਮੁਰਗਾ ਲਿਆ ਤੇ ਇੱਕ ਇਹ ਉਹ ਹੁੰਦਾ ਨੀ ਏਡਾ ਕੁ ਪਊਆ ਦਾਰੂ ਵਾਲਾ, ਬਸ ਪਊਆ ਹੀ ਲੈ ਕੇ ਆਉਣਾ ਜਦ ਤੇ ਫਿਰ ਬਾਪੂ ਕਹਿੰਦਾ ਹੁੰਦਾ ਸਿਹਤ ਲਈ ਹਾਨੀਕਾਰਕ ਹੈ।
ਹਾਂ, ਵਧੀਆ ਲੈ ਆਉਂਗਾ ਮੈਂ।
ਤੇਰੀ ਪੀਂਦੀ ਸਲਾਹ।
ਨਾ।
ਚੁੱਪ ਕਰਕੇ ਬਈ, ਇੱਥੇ ਗੱਲ ਰਗਾਂ ਦੱਬ ਦੂੰ ਤੇਰੀਆਂ ਮੈਂ। ਕੱਲਾ ਪਊਆ ਲਿਆਉਣਾ ਹੈ ਤੇ ਕਿਲੋ ਮੁਰਗਾ, ਬਸ ਹੋਰ ਨਹੀਂ ਕੁਛ ਲਿਆਉਣਾ, ਠੀਕ ਹੈ?
ਪਊਆ। ਠੀਕ ਹੈ, ਠੀਕ ਹੈ।
ਹੁਣ ਭੱਜਿਆ ਜਾ। ਐਂ ਕਰਦੇ ਆ, ਇਹ ਤੋਂ ਪਹਿਲਾਂ ਬਾਪੂ ਨੂੰ ਨਾ ਗਲਾਸ ਦੁੱਧ ਦੇ ਵਿੱਚ 2 ਚਮਚੇ ਦੇਸੀ ਘਿਓ ਦੇ ਪਾਉਣੀ ਆ, ਬਾਪੂ ਤਾਂ ਖੁਸ਼ ਹੋ ਜੂ। ਇਹ ਤੋਂ ਬਾਅਦ ਬਾਪੂ ਦੇ ਕੱਪੜੇ ਧੋਊਂਗੀ ਮੈਂ।
ਮੇਰੇ ਆਉਂਦੇ ਨੂੰ ਨਾ ਬਾਪੂ ਬਸ ਚਿੱਟਾ ਬਗਲਾ ਬਣਿਆ ਬੈਠਾ ਹੋਵੇ।
ਵੇ ਮੈਂ ਤਾਂ ਹੁਣ ਦਵਾ ਦਿੰਦੀ ਆ ਗੇੜਾ।
ਬਾਪੂ ਨੂੰ।
ਵੇ ਕੱਪੜਿਆਂ ਨੂੰ ਦੇਖਣੇ ਦਿਆ।
ਚੱਲ ਫਿਰ ਠੀਕ ਹੈ।
ਜਾ ਭੱਗ ਜਾ ਸੀਧੇ। ਚੱਲ ਮੈਂ ਦੁੱਧ ਗਰਮ ਕਰਦੀ ਆ। ਆਹ ਤਾਂ ਵਧੀਆ ਸਕੀਮ ਮੇਰਾ ਕੰਮ ਕਰ ਗਈ। ਹੁਣ ਐਂ ਕਰਦੀ ਆ, ਭਰ ਕੇ ਨਾ ਗਲਾਸ ਦੁੱਧ ਦਾ ਵੱਡਾ, ਵਿੱਚ 2 ਚਮਚੇ ਸਿੱਟਦੀ ਆ ਦੇਸੀ ਘਿਓ ਦੇ, ਬਾਪੂ ਤਾਂ ਆਪ ਹੀ ਖੁਸ਼ ਹੋ ਜੂ।
ਮੇਰੀ ਗੱਲ ਸੁਣ, ਤੈਨੂੰ ਲੱਗਦਾ ਇਹ ਬਾਪੂ ਆਪਾਂ ਨੂੰ ਪੈਸੇ ਦੇ ਦੂਗਾ?
ਉਹ ਪੈਸੇ ਤਾਂ ਦੇ ਦਿੰਦਾ, ਵਿੱਚੋਂ ਅੜ ਕੇ ਬਹਿ ਗਏ। ਮੈਂ ਕਿਹਾ ਨਹੀਂ ਉਹਨਾਂ ਨੂੰ ਵੀ ਸਾਨੂੰ ਤਾਂ ਮੰਗਣ, ਤੁਸੀਂ ਆਪਦਾ ਜੱਕਾ ਜੋੜ ਕੇ ਬਹਿੰਦੇ ਹੋ। ਪਤਾ ਨਹੀਂ ਸਾਲਾ ਨੂੰ ਕੀ ਇੱਥੋਂ ਸੁਣ ਗਿਆ ਤਾਂ ਦਰਵਾਜ਼ੇ ਕੋਲ ਹੀ ਖੜੇ ਤੇ ਜਿਹੜਾ ਆਪਣੀ ਗੱਲ ਸੁਣ ਕੇ ਠਾਹ ਭੱਜੇ ਦੇਖਦਾ ਬਾਪੂ ਕੋਲੇ।
ਕੋਈ ਗੱਲ ਨਹੀਂ, ਉਹਨਾਂ ਦਾ ਇਲਾਜ ਮੇਰੇ ਲਈ ਹੈਗਾ। ਮੇਰੇ ਨਾ ਦਿਮਾਗ 'ਚ ਇੱਕ ਆਈਡੀਆ ਆਇਆ, ਪਰ ਜੇ ਤੇਰੇ ਬੁੱਥ 'ਚ ਬੜੀ ਗੱਲ ਤਾਂ ਬਣੂਗੀ।
ਦੱਸ।
ਮੈਂ ਕਹਿੰਦੀ ਆ ਵੀ ਆਪਾਂ ਬਾਪੂ ਦੀ ਇੰਨੀ ਸੇਵਾ ਕਰਾਂਗੇ, ਇੰਨੀ ਸੇਵਾ ਕਰਾਂਗੇ, ਬਾਪੂ ਸੇਵਾ ਤੋਂ ਖੁਸ਼ ਹੋ ਕੇ ਨਾ ਆਪਾਂ ਨੂੰ ਐਂ ਕਹਿਣਗੇ ਵੀ ਪੁੱਤ ਲੈ ਫੜ, ਤੁਸੀਂ 2.5 ਲੱਖ ਮੰਗਦੇ ਤੇ ਆਹ ਚੱਕ 5 ਲੱਖ, ਆਹ ਚੱਕ 10 ਲੱਖ, ਕਬੀਲਦਾਰੀ ਦੇ ਮੂਹਰੇ ਤੁਸੀਂ ਹੋ, ਸਾਰਾ ਕੁਝ ਹੀ ਤੁਹਾਡਾ ਹੈ, ਤੁਸੀਂ ਸਾਂਭੋ ਸਮਾਓ।
ਬਸ ਆਹੀ ਗੱਲ ਤੈਨੂੰ ਮੈਂ ਕਹਿਣੀ ਸੀ।
ਕਦੋਂ ਕਹਿਣੀ ਤੀ? ਜਦੋਂ ਟਾਈਮ ਲੰਘ ਜਾਂਦਾ। ਹੁਣ ਤੱਕ ਤਾਂ ਕਹੀ ਨਹੀਂ, ਹੁਣ ਜਦੋਂ ਗੱਲ ਮੈਂ ਕਹਿਤੀ, ਇਹੀ ਗੱਲ ਮੈਂ ਕਹਿਣੀ ਤੀ।
ਉਹ ਬੋਲ ਓਏ ਬੋਲਣ ਲੱਗਿਆ ਤੇ ਫਿਰ ਤੂੰ ਬੋਲ ਪਈ।
ਆ ਤੂੰ ਵੀ ਦੂਜੇ ਦੇ ਮੋਢੇ ਤੇ ਧਰ ਕੇ ਚਲਾਉਣ ਜਾਣਦਾ ਹੈ। ਸਭ ਜਾਣਦੀ ਆ ਮੈਂ ਤੇਰੀਆਂ ਬੈਰਤਾਂ, ਚੱਜ ਦੀ ਗੱਲ ਨਹੀਂ ਤੇਰੇ ਦਿਮਾਗ 'ਚ ਕੁਛ ਵੜਦੀ ਹੈਗੀ।
ਤੂੰ ਐ ਕਰ ਹੁਣ, ਬਾਪੂ ਵਾਸਤੇ ਨਾ ਦੁੱਧ ਦਾ ਗਲਾਸ ਲਿਆ ਗਰਮ ਜਾ, ਨਾਲੇ ਮੇਰੀ ਸੁਣ ਗੱਲ, ਦੋ ਚਮਚੇ ਘਿਓ ਦੇ ਪਾ ਲਈ, ਉਹ ਖੁਸ਼ਕ ਜਾ ਹੋਇਆ ਫਿਰਦਾ।
ਕੋਈ ਗੱਲ ਨਹੀਂ, ਤੂੰ ਤਾਂ ਦੇਖੀ ਦਾ ਸਹੀ, ਬਾਪੂ ਤਾਂ ਤੇਰੇ ਨਾਲ ਨਾ ਘਿਓ 'ਚ ਤਿਲਸਦਾ ਫਿਰੂਗਾ। ਹੱਥ ਨੇ ਕੁੱਕੜ ਸ਼ੁੱਕੜ ਵੀ ਲਿਆਈ, ਐਵੇਂ ਮੂੰਗੀ ਦਾਲ ਨਾਲ ਮੱਥਾ ਮਾਰਦਾ ਰਹਿੰਦਾ, ਇੰਨੀ ਜੇ ਖੁਸ਼ ਹੋ ਜੂ। ਹੋਰ ਦੱਸ ਤੇਰੇ ਬਾਪੂ ਨੂੰ ਕੀ ਚਾਹੀਦਾ?
ਚੱਲ ਐ ਕਰ ਤੂੰ ਫਿਰ, ਮੈਂ ਲਿਆਉਣਾ ਸ਼ਹਿਰੋਂ ਕੁੱਕੜ, ਤੂੰ ਐ ਕਰ ਟਮਾਟਰ ਸ਼ਮਾਟਰ, ਹਰੀਆਂ ਮਿਰਚਾਂ, ਪਿਆਜ਼ ਪਿਊਜ਼ ਚੀਰ ਕੇ ਨਾ ਗੱਲ ਬਣਾ ਦੇ, ਬਸ ਬਾਪੂ ਨਾ ਖੁਸ਼ ਹੋ ਜੇ, ਪਤਾ ਲੱਗੇ ਬਾਪੂ ਨੂੰ ਵੀ ਮੇਰੀ ਸੇਵਾ ਕਿਵੇਂ ਹੋ ਰਹੀ ਹੈ।
ਹਾਂ ਹਾਂ, ਜਾ ਤੂੰ ਵਗ ਜਾ ਛੇਤੀ, ਕਿਤੇ ਗਾਹਾਂ ਜਾਂਦੇ ਨੂੰ ਕੁੱਕੜ ਮੁੱਕ ਜਾਣ।
ਉਹ ਨਹੀਂ ਮੁੱਕਦੇ ਕੁੱਕੜ, ਮੈਂ ਤਾਂ ਬਾਪੂ ਪਿੱਛੇ ਕਿਸੇ ਸਾਲੇ ਫਾਰਮ 'ਚ ਵੜ ਜੂ ਜਾ ਕੇ, ਚਾਹੇ ਸਾਲਾ ਚੋਰੀ ਨਾ ਲਿਆਉਣਾ ਪਵੇ।
ਜਾ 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 ਜਾ।
ਹਾਂ।
ਲੈ ਫਿਰ ਹੁਣ ਆਈ ਹੈ ਬਾਜੀ ਸਾਰੀ ਮੇਰੇ ਹੱਥ 'ਚ। ਨਾਲ ਤਾਂ ਬਾਪੂ ਨੂੰ ਖਵਾਉਂਗੀ ਕੁੱਕੜ, ਨਾਲੇ ਦੁੱਧ 'ਚ ਪਾ ਕੇ ਘਿਓ ਦੇ ਚਮਚੇ, ਉਹ ਵੀ ਗਾਂ ਦਾ ਘਿਓ। ਕਹੂੰਗੀ ਬਾਪੂ ਤੇਰੀ ਸਿਹਤ ਲਈ ਬਾਹਲਾ ਜ਼ਿਆਦੇ ਵਧੀਆ ਇਹ। ਫੇਰ ਦੇਖੀ 2.5 ਲੱਖ ਕੀ 2.5 ਲੱਖ, ਖੁਰਕ ਜੀ ਤਾਂ ਮੇਰੇ ਹੱਥਾਂ 'ਚ ਹੁਣੀ ਹੋਣ ਲੱਗ ਗਈ। ਸਾਰੀ ਲక్ష్ਮੀ ਨਾ ਮੇਰੇ ਹੱਥਾਂ 'ਚ ਹੀ ਆਊਗੀ। ਉਹਨਾਂ ਦੇ ਦੇਖੀ ਬਾਪੂ ਕਿਵੇਂ ਠੇਡੇ ਮਾਰਦਾ। 2.5 ਲੱਖ ਮੰਗਦੇ ਨੇ ਨਾ ਉਹ, ਬਾਪੂ ਨੇ ਉਹਨਾਂ ਨੇ 2.5 ਕੌੜੀ ਨਹੀਂ ਦੇਣੀ, 2.5 ਕੌੜੀ।
ਦੀਂਦੀ ਨਹੀਂ ਹੈਗੀ, ਪਤਾ ਨਹੀਂ ਕਿੱਧਰ ਤਾਂ ਵੜ ਰਹੀ ਹੈ ਕਿੱਧਰ ਨਾ। ਇਦੋਂ ਪਹਿਲਾਂ ਉਹਨੂੰ ਪਤਾ ਲੱਗੇ ਵੀ ਬਾਪੂ ਦੀ ਇਹ ਸੇਵਾ ਕਰਦੀ ਹੈ, ਉਸ ਤੋਂ ਪਹਿਲਾਂ ਜਾ ਕੇ ਮੈਂ ਬਾਪੂ ਨੂੰ ਗਰਮਾ ਗਰਮਾ ਦੁੱਧ ਘਿਓ ਵਾਲਾ ਜਾ ਕੇ ਪਿਆ ਦਿੰਦੀ ਆ। ਬਾਪੂ ਜੀ,
ਨਹੀਂ ਮੈਂ ਮਰ ਜਾ, ਤਾਂ ਪਹਿਲੀ ਖੜੀ ਹੈ ਗਲਾਸ ਲਈ, ਪਰ ਕੀ ਪਤਾ ਦੁੱਧ ਕਿੱਥੇ ਦਾ ਐਡਾ ਮਾਜਨਾ ਹੈ। ਇਹ ਤਾਂ ਚਾਹ ਹੀ ਲੈ ਕੇ ਆਈ, ਦੁੱਧ ਤਾਂ ਮੈਂ ਫੜਾਉਂਗੀ ਬਾਪੂ ਨੂੰ, ਨਾਲੇ ਬਾਪੂ ਖੁਸ਼ ਹੋ ਜਾਊਗਾ।
ਬਾਪੂ ਜੀ, ਆ ਲਓ ਦੁੱਧ ਪੀ ਲਓ, ਦੇਸੀ ਗਾਂ ਦਾ ਘਿਓ ਦਾ 2 ਚਮਚੇ ਪਾ ਕੇ ਲਈਆਂ।
ਬਾਪੂ ਜੀ ਆਪ ਹੀ ਉਹਨੇ ਇਲਾਇਚੀ ਪਾਈ ਹੋਈ ਹੈ, ਨਾਲੇ 2 ਚਮਚੇ ਦੇਸੀ ਘਿਓ ਦੇ ਪਾਏ ਨੇ, ਘਰ ਦਾ ਘਿਓ ਹੈ।
ਬਾਪੂ ਜੀ, ਗਾਂ ਦਾ ਘਿਓ ਜ਼ਿਆਦੇ ਲਾਹੇਵੰਦ ਹੁੰਦਾ ਹੈ, ਬਜ਼ੁਰਗ ਦੀ ਸਿਹਤ ਲਈ ਬਾਹਲਾ ਜ਼ਿਆਦੇ ਫਾਇਦੇ ਹੁੰਦੇ ਨੇ ਇਹਦੇ ਚ।
ਬਾਪੂ ਜੀ ਨਾੜਾਂ ਦੇਸੀਆਂ ਜਾਣਗੀਆਂ, ਆਹ ਪੀ ਲਓ।
ਇਹਦੇ ਨਾਲ ਵੀ ਨਾੜੀ ਲੇਸੀਆਂ ਜਾਣਗੇ ਬਾਪੂ ਜੀ। ਆ
ਉਹ ਭਾਈ ਕੀ ਹੋ ਗਿਆ ਤੁਹਾਨੂੰ ਦੋਵਾਂ ਨੂੰ? ਕਿਉਂ ਮੈਂ
ਬਾਪੂ ਜੀ, ਕੇਸਰ ਵੀ ਪਾਇਆ ਦੁੱਧ ਚ?
ਐਡਾ ਮਹਿੰਗਾ ਕੇਸਰ ਤੇਰੇ ਪਿਓ ਨੇ ਲਿਆਂਦਾ ਸੀ।
ਉਹ ਮੈਂ ਠੀਕ ਆ ਭਾਈ, ਕੋਈ ਨਹੀਂ, ਕੁਛ ਤਰ੍ਹਾਂ ਨੂੰ ਤੁਸੀਂ ਤੁਹਾਡੀ ਉਮਰ ਹੈ ਪੀਣ ਖਾਣ ਦੀ, ਤੁਸੀਂ ਕੀ ਖਾ।
ਆ ਲਓ ਬਾਪੂ ਜੀ।
ਨਹੀਂ ਬਾਪੂ ਜੀ, ਸਾਡੀ ਤਾਂ ਉਮਰ ਪੀਣ ਖਾਣ ਦੀ ਹੈਗੀ, ਅਸੀਂ ਖਾ ਪੀ ਲਾਂਗੇ, ਪਰ ਜਿਹੜੀ ਹੁਣ ਤੁਹਾਡੀ ਉਮਰ ਹੈ ਨਾ, ਸੋਨੂੰ ਤਾਕਤ ਦੀ ਜ਼ਰੂਰਤ ਹੈਗੀ, ਤਾਂ ਹੀ ਕਹਿੰਦੇ ਹਾਂ।
ਬਾਪੂ ਜੀ ਲਓ ਬਾਪੂ ਜੀ।
ਲੈ ਪੀ ਲੋ, ਪੀ ਲੋ, ਪੀ ਲੋ, ਪੀ ਲੋ, ਪੀ ਲੋ, ਪੀ ਲੋ।
ਬਾਪੂ ਜੀ ਆ ਪੀਓ ਪਹਿਲਾਂ। ਬਾਪੂ ਜੀ ਉਹ ਕੀ ਪਤਾ ਕਿਹੋ ਜਿਹਾ ਘਿਓ ਪਾਇਆਗਾ ਦਸੌਰੂ ਡਾਲਡਾ, ਦੇਸੀ ਕਿੱਥੋਂ ਆ ਗਿਆ ਤੇਰੇ ਕੋਲੇ?
ਡਾਲਡਾ ਕੋਈ ਨਹੀਂ, ਦੇਸੀ ਗਾਂ ਦਾ ਘਿਓ ਬਾਪੂ ਜੀ, ਉਹ ਆਪਣੀ ਗਾਂ ਦਾ ਰੱਖਿਆ ਹੋਇਆਗਾ।
ਨਹੀਂ ਤੇਰੇ ਕੋਲੇ ਕਿੱਥੋਂ ਆ ਗਿਆ? ਲੈ ਦੱਸ, ਕੱਲ ਪਰਸੋਂ ਤਾਂ 5 ਕਿਲੋ ਦੀ ਪੀਪੀ ਤੇਰਾ ਕੁਛ ਲੱਗਦਾ ਤੇਰਾ ਪਤੰਦਰ ਲੈ ਕੇ ਆਇਆਗਾ ਮੇਰੇ ਸਾਹਮਣੇ ਡਾਲ ਦੇ ਘਿਓ ਦੀ।
ਨਹੀਂ ਰੱਖਿਆ ਹੋਇਆ ਸਾਹਮਣੇ, ਉਹ ਡਾਲਡਾ ਤਾਂ ਅੰਦਰ ਪਿਆ, ਤਾਂ ਰੋਟੀਆਂ ਚੋਪੜਨ ਵਾਸਤੇ ਲਿਆਂਦਾ ਗਾ। ਆ ਲਓ ਬਾਪੂ ਜੀ।
ਬਾਪੂ ਜੀ ਬਿਮਾਰ ਹੋ ਜਾਓਗੇ, ਦੇਸੀ ਘਿਓ ਪਾਇਆ। ਬਾਪੂ ਜੀ ਨਾਲੇ ਆਹ ਦੁੱਧ ਨਾ ਪੀਓ, ਇਹ ਚ ਦੂਜਾ ਘਿਓ ਪਾਇਆ ਹੋਇਆਗਾ, ਆਹ ਦੁੱਧ ਪੀਓ। ਤਾਂ ਮੇਰੇ ਪੇਕਿਆਂ ਤੋਂ ਘਿਓ ਲਿਆਂਦਾ ਮੈਂ, ਵਧੀਆ ਦੇਸੀ ਘਿਓ, ਘਰ ਦਾ ਘਿਓ ਆ। ਲੈ ਫੜ।
ਨਾ ਨਾ ਬਾਪੂ ਜੀ, ਉਹ ਦੁੱਧ ਨਾ ਪੀਓ, ਉਹਨਾਂ ਨੇ ਤਾਂ ਬੱਕਰੀਆਂ ਰੱਖੀਆਂ ਹੋਈਆਂ ਨੇ, ਅੱਧੀਆਂ ਮੀਂਗਣਾ ਹੋਣੀਆਂ ਘਿਓ ਚ। ਲੈ ਆਹ ਪੀ ਲਓ, ਦੇਸੀ ਗਾਂ ਦਾ ਘਿਓ ਹੈ।
ਬੱਕਰੀ ਦਾ ਘਿਓ ਤਾਂ ਬਹੁਤ ਲਾਹੇਵੰਦ ਹੁੰਦਾ ਬਾਪੂ ਜੀ, ਨਾਲੇ ਤੁਹਾਡੇ ਸੈੱਲ ਨਹੀਂ ਘਟਨੇ, 9 ਬਾਰ 9 ਰਹੋਗੇ। ਆਹ ਦੇਖ ਲੈ ਪਿੱਛੇ ਜੇ ਸੈੱਲ ਘਟ ਕੇ ਦਾਖਲ ਰਿਹਾ ਬਾਪੂ।
ਬਾਪੂ ਜੀ, ਇਹ ਤਾਂ ਉਹੀ ਮਾਰੀ ਜਾਂਦੀ ਹੈ, ਤੁਹਾਡੇ ਸੈੱਲ ਤਾਂ ਕਦੇ ਘਟੀ ਨਹੀਂ ਹੈਗੇ, ਤੁਹਾਡੇ ਤਾਂ ਸੈੱਲ ਵੱਧਦੇ ਨੇ।
ਉਹ ਭਾਈ, ਉਹ ਭਾਈ, ਉਹ ਆ ਮੈਂ ਤੁਹਾਡੇ ਮੂਹਰੇ ਹੱਥ ਬੰਨੇ, ਮੇਰੇ ਸੈਲੂ ਕੱਟਣ ਨਾ ਕੱਟਣ ਤੁਸੀਂ ਘਟਾ ਦਿਓਗੇ ਜਾਂ ਮੈਨੂੰ ਨਹੀਂ ਕੁਛ ਚਾਹੀਦਾ।
ਬੱਕਰੀ ਦਾ ਘਿਓ।
ਲੈ ਜਾਓ ਆਪਦਾ, ਲੈ ਜਾਓ, ਸ਼ਾਬਾਸ਼ ਏ ਤੁਹਾਡੇ, ਲੈ ਜਾਓ।
ਬਾਪੂ ਜੀ ਤੁਸੀਂ ਆਹ ਦੁੱਧ ਪੀਓ, ਨਾਲੇ ਉਹ ਤਾਂ ਐ ਨਹੀਂ ਪਤਾ ਡਾਲਡਾ ਘਿਓ ਪਾ ਲਈ ਹੋਵੇ, ਉਹ ਤਾਂ ਮਾਰਨ ਨੂੰ ਫਿਰਦੀ ਐ ਤੁਹਾਨੂੰ।
ਲਿਆ ਭਾਈ,
ਆਹ ਪੀਓ, ਬਹੁਤ ਸਵਾਦ ਹੈ, ਪੀ ਲਓ ਪੀ ਲਓ।
ਹਾਂ ਬਾਪੂ ਜੀ, ਬਾਪੂ ਜੀ, ਆ ਦੇਖਿਓ, ਆ ਦੋ ਘੁੱਟਾਂ ਭਰ ਕੇ ਦੇਖੋ, ਪੀ ਕੇ ਦੇਖੋ, ਪੀਓ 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 ਬਾਪੂ ਜੀ, ਪੀ ਲੈ।
ਪੀ ਲੈ ਬਾਪੂ ਜੀ। ਨਹੀਂ ਬਸ ਪੀ ਤਾਂ ਲਿਆ।
ਹਾਂ ਹਾਂ ਹਾਂ, ਦੇਖ ਕਿਉਂ ਬਾਪੂ ਜੀ, ਕਿੰਨਾ ਵਧੀਆ ਜੀ ਦੁੱਧ ਹਨਾ।
ਜਿਉਂਦੀਆਂ ਵਸਦੀਆਂ ਰਹੋ, ਸ਼ਾਬਾਸ਼ ਲੈ ਜਾਓ।
ਹਾਂ ਬਾਪੂ ਜੀ, ਬਸ ਬਾਪੂ ਜੀ, ਸਾਨੂੰ ਤਾਂ ਤੁਹਾਡਾ ਆਸ਼ੀਰਵਾਦ ਹੀ ਚਾਹੀਦਾ।
ਹਾਂ ਬਸ ਆਸ਼ੀਰਵਾਦ ਹੈ, ਆਸ਼ੀਰਵਾਦ ਹੈ, ਜਿਉਂਦੀਆਂ ਵਸਦੀਆਂ ਰਹੋ, ਲੈ ਜਾਓ।
ਹਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਠੀਕ ਹੋ ਬਾਪੂ ਜੀ?
ਹਾਂ ਠੀਕ ਹੈ, ਠੀਕ ਹੈ।
ਦੁੱਧ ਹੋਰ ਲੈ ਕੇ ਆਵਾਂ?
ਨਹੀਂ ਨਹੀਂ ਨਹੀਂ, ਜਿਉਂਦੀਆਂ ਰਹੋ, ਜਿਉਂਦੀਆਂ ਰਹੋ, ਮੈਨੂੰ ਆਰਾਮ ਕਰਨ ਦਿਓ, ਜਾਣ ਦਿਓ, ਲੈ ਵਗ ਜਾਓ।
ਹਾਂ, ਦੁੱਧ ਬੱਕਰੀ ਦਾ, ਸੈੱਲ ਘਟਣ ਵਧਣ ਤੋਂ ਪੀ ਲਿਆ ਕਰ ਤੂੰ ਵੀ।
ਓ ਹੋ ਹੋ ਹੋ।
ਬਾਪੂ ਜੀ, ਬਾਪੂ ਜੀ, ਤੁਸੀਂ ਐਂ ਕਰੋ, ਖੜੇ ਹੋ ਜਾਓ, ਆ ਕੱਪੜੇ ਬਦਲ ਦਿਓ, ਨਾਲ ਤਾਂ ਨਹਾ ਲਓ, ਦੂਜੇ ਕੱਪੜੇ ਪਾ ਲਓ।
ਉਹ ਭਾਈ ਹੁਣ ਤਾਂ ਪਾਏ ਸੀਗੇ ਕੱਪੜੇ।
ਬਾਪੂ ਜੀ ਪਾਏ ਤਾਂ ਹੁਣ ਤੇ ਆ ਦੇਖੋ ਚਿੱਟੇ ਨਾ ਮੈਲੇ ਮੈਲੇ ਲੱਗਣ ਲੱਗ ਗਏ। ਤੁਸੀਂ ਚਿੱਟੇ ਬਗਲੇ ਬਣ ਕੇ ਰਿਹਾ ਕਰੋ, ਐ ਨੇਤਾ ਵਾਂਗੂ ਬਣ ਕੇ ਰਿਹਾ ਕਰੋ। ਖੜੇ ਹੋ ਜਾਓ।
ਤਾਂ ਕੋਈ ਨਹੀਂ, ਮੈਂ ਕੱਲ ਲਾ ਦੂੰਗਾ ਕੋਈ, ਹਜੇ ਹੁਣੇ ਹੀ ਪਾਏਣਗੇ। ਕੋਈ ਨਹੀਂ, ਕੋਈ ਨਹੀਂ, ਜਿਉਂਦੇ ਰਹੋ, ਸ਼ਾਬਾਸ਼ ਜੀ।
ਬਾਪੂ ਜੀ ਤੁਸੀਂ ਸੋਹਣੇ ਲੱਗੋਗੇ, ਤੁਹਾਡੀ ਟੌਰ ਬਣੂਗੀ, ਲੋਕ ਕੀ ਕਹਿਣਗੇ, ਦੇਖ ਲੈ ਇਹਦੀਆਂ ਨੂੰਹਾਂ ਇਹਦੀ ਕਿੰਨੀ ਸੇਵਾ ਕਰਦੀਆਂ ਨੇਗੇ, ਹੈਨਾ?
ਹਾਂ ਹਾਂ, ਉਹ ਤਾਂ ਹੈ ਹੀ ਹੈ, ਹਾਂ।
ਹਾਂ ਤਾਂ ਹੀ ਕਹਿੰਦੀ ਆ। ਆਜੋ, ਮੈਂ ਐ ਕਰੋ, ਮੈਂ ਕੱਪੜੇ ਬਾਥਰੂਮ 'ਚ ਰੱਖ ਕੇ ਆਉਣੀ ਆ ਦੂਜੇ, ਤੁਸੀਂ ਆਜੋ ਫਟ ਦੇ। ਆਜੋ ਬਾਪੂ ਜੀ, ਬਾਥਰੂਮ 'ਚ ਕੱਪੜੇ ਟੰਗੇ ਪਏ ਨੇ, ਆਜੋ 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 ਆਜੋ।
ਬਾਪੂ ਜੀ, ਮੇਰੀ ਗੱਲ ਸੁਣੋ, ਇਹ ਕਦੋਂ ਧੋਊਗੀ, ਕਦੋਂ ਪ੍ਰੈਸ ਕਰੂਗੀ, ਕਦੋਂ ਕੱਪੜੇ ਸੁੱਕਣਗੇ? ਤੁਹਾਡੇ ਕੱਪੜੇ ਨਾ ਮੈਂ ਧੋ ਸਵਾਰ ਕੇ ਪ੍ਰੈਸ ਕਰਕੇ ਰੱਖੇ ਪਏ ਨੇ, ਬਸ ਪਾਉਣੀ ਹੈ, ਤੁਸੀਂ ਆ ਜਾਓ ਮੇਰੇ ਨਾਲ।
ਹੇ ਪਾਗਲ, ਮੈਂ ਤਾਂ ਬਾਥਰੂਮ 'ਚ ਟੰਗੇ ਪਏ ਨੇ ਕੱਪੜੇ, ਮੈਂ ਕਦੋਂ ਧੋਣੇ ਨੇ, ਕਦੋਂ ਪ੍ਰੈਸ ਕਰਨੇ ਨੇ? ਪ੍ਰੈਸ ਕਰੇ ਕਰਾਏ ਕੱਪੜੇ ਬਾਥਰੂਮ 'ਚ ਟੰਗੇ ਪਏ ਨੇ, ਤੌਲੀਆ ਟੰਗਿਆ ਪਿਆ।
ਬਸ। ਨਹੀਂ ਰਹਿਣ ਦੇ, ਵੱਡੀ ਪ੍ਰੈਸ ਵਾਲੀ ਨਾ 2900 ਬਾਲ ਪੈ ਰਿਹਾ। ਬਾਪੂ ਜੀ, ਮੈਂ ਤਾਂ ਪ੍ਰੈਸ ਕਰ ਰੱਖੇ ਨੇ, ਆ ਜਾਓ ਮੇਰੇ ਨਾਲ।
ਓ
ਨਹੀਂ ਬਾਪੂ ਜੀ, ਇਹ ਤਾਂ ਗੱਪ ਮਾਰਦੀ ਐ, ਪ੍ਰੈਸ ਕਰਕੇ ਤਾਂ ਕੱਪੜੇ ਮੈਂ ਅੰਦਰ ਰੱਖ ਕੇ ਆਈ ਆਂ, ਇਹਦੇ ਕੱਪੜਿਆਂ 'ਚ ਬਾਲਣੇ ਨੇ 300।
ਓਏ
ਆਜੋ ਆਜੋ ਆਜੋ।
ਓਏ ਓਏ ਓ ਭਾਈ, ਓਏ
ਬਾਪੂ ਮੇਰੇ ਨਾਲ, ਮੇਰੀ ਗੱਲ ਤਾਂ ਸੁਣ ਬਾਪੂ,
ਓ ਬਾਪੂ ਜੀ ਆਜੋ, ਬਾਪੂ
ਓਏ ਓਏ
ਸੁਣ
ਬਾਪੂ
ਓਏ ਓ ਛੱਡ ਦੋ
ਮੇਰੀ।
ਬਾਪੂ
ਮੈਨੂੰ, ਓਏ ਰੱਬਾ, ਓਏ
ਬਾਪੂ ਜੀ, ਬਾਪੂ ਆ ਦੇਖ ਲੈ, ਕਾਲੀ ਜੀ ਵਾਲੀ ਆ, ਦੇਖਤਾ ਬਾਪੂ।
ਲੈ ਨੀ ਪੁੱਟ ਪੈ ਰਹੀ ਹੈ, ਤੂੰ ਬੇਹੋਸ਼ ਕੀਤਾ ਹੈ। ਬਾਪੂ ਜੀ,
ਬੇਹੋਸ਼ ਤਾਂ ਤੈਂ ਕੀਤਾ, ਸਿਰ ਮਾਰਿਆ ਬਾਪੂ ਦਾ ਪਾਵੇ ਨਾਲ, ਫੇਰ ਕੀ ਤੇ ਜੇ ਨਹਾ ਲੈਂਦਾ, ਕੱਪੜੇ ਬਦਲ ਲੈਂਦਾ ਬਾਪੂ ਜੀ।
ਮੈਂ ਪ੍ਰੈਸ ਕਰਕੇ ਤਾਂ ਰੱਖ ਰੱਖੇ ਨੇ।
ਨਹੀਂ ਜਿਹੜੇ ਪ੍ਰੈਸ ਕਰਕੇ ਮੈਂ ਅੰਦਰ ਟੰਗ ਕੇ ਆਈ ਆਂ, ਉਹਨਾਂ ਨੂੰ ਲੀ ਲੱਗੀ ਕੱਪੜਿਆਂ ਨੂੰ।
ਐਨੇ ਚਿਰ ਤਾਂ ਤੂੰ ਹੋਰ ਨਾ ਲੱਲਰ ਲਾਇਆ ਹੀ ਹੋਵੇਂ ਕਿਤੇ।
ਆ ਤੂੰ ਤਾਂ ਬੜੇ ਲੱਲਰ ਲਾਤੀ ਆਪਦੇ ਕੱਪੜਿਆਂ ਦਾ, ਬਾਹਰ ਤੇਰੇ ਨਿਕਲਦੇ ਨਹੀਂ ਹੈਗੇ, ਬਾਪੂ ਦੇ ਕਰ ਤੇਰੇ ਕੱਪੜੇ ਪ੍ਰੈਸ।
ਤੇ ਇੰਨਾ ਸੋਹਣਾ ਸੂਟ ਪਾਇਆ। ਬਾਪੂ ਜੀ, ਬਾਪੂ ਜੀ।
ਜਾਂ ਤੂੰ ਐਂ ਕਰ, ਉਹਨੂੰ ਫੋਨ ਕਰ, ਤੇਰੇ ਵਾਲੇ ਮਾਈਕੇ ਨੂੰ ਫੋਨ ਕਰ।
ਮੈਂ ਮੂੰਹ ਨਹੀਂ ਟੇਕਿਆ, ਤੂੰ ਕਰ ਆਪਦੇ ਮਾਈਏ ਨੂੰ ਫੋਨ।
ਡਿੱਗਿਆ ਨੂੰ ਤਾਇਆ ਤੇਰੇ ਵਾਲੇ ਪਾਸੇ ਡਿੱਗਿਆ ਬਾਪੂ, ਮੇਰੇ ਕੋਲ ਤਾਂ ਬਾਪੂ ਦੇ ਲੱਤਾਂ ਨਹੀਂ ਗਿਆ ਰਖ, ਸਿਰ ਤਾਂ ਤੇਰੇ ਬਾਬੇ ਤੇ ਵੱਜਿਆ, ਤੈਂ ਮਾਰਿਆ ਬਾਪੂ ਦਾ ਸਿਰ, ਤੈਂ ਮਾਰਿਆ ਸਿਰ।
ਬਾਪੂ ਜੀ, ਬਾਪੂ ਜੀ, ਹਾਏ ਕੀ ਹੋ ਗਿਆ ਬਾਪੂ?
ਇਹ ਨਹੀਂ ਉੱਠਦਾ।
ਮੈਂ ਮੂੰਹ ਨਹੀਂ ਕੁਛ ਕਰਿਆ।
ਤੈਂ ਹੀ ਕਰਿਆ ਸਾਰਾ ਕੁਛ, ਤੈਂ ਕਰਿਆ, ਤੈਂ ਜਾਦੂ ਟੂਣਾ ਕਰਿਆ, ਸਭ ਪਤਾ ਮੈਨੂੰ ਤੇਰਾ। ਬਾਪੂ ਜੀ ਐਵੇਂ ਵਾਧੂ ਮੇਰੇ ਗਾਲ ਪੈ ਜੂ, ਮੈਂ ਇੱਥੇ ਖੜੀ ਕੀ ਕਰਦੀ ਆਂ? ਮੈਂ ਤਾਂ ਆਪ ਆਪਦਾ ਅੰਦਰ ਜਾਨੀ ਆ।
ਓ ਸ਼ੁਕਰ ਆ ਓ ਰੱਬਾ ਮੇਰਿਆ, ਓ ਸ਼ੁਕਰ ਆ ਮੇਰਾ ਰੱਬਾ, ਖਹਿੜਾ ਛੁੱਟਿਆ ਓਏ। ਉਹ ਧੰਨ ਹੈ ਰੱਬਾ ਮੇਰੇ ਮੁੰਡੇ ਜਿਹੜੇ ਇਹਨਾਂ ਨਾਲ ਕੱਟਦੇ ਆ ਡੈਣਾ ਨਾਲ।